ਸ਼੍ਰੀ ਗੌਰਵ ਯਾਦਵ ਜੀ, ਸਾਡੇ ਮਾਣਯੋਗ ਡੀਜੀਪੀ ਸਾਹਿਬ ਨੇ ਸਾਨੂੰ ਨਿਰਦੇਸ਼ ਦਿੱਤੇ ਨੇ ਕਿ ਜਿੱਥੇ ਵੀ ਤੁਹਾਨੂੰ ਇੱਦਾਂ ਦੀ ਕੋਈ ਤੁਹਾਡੇ ਪ੍ਰਾਪਰਟੀ ਦੇ ਸੰਬੰਧ 'ਚ ਜੇ ਸਿਵਲ ਪ੍ਰਸ਼ਾਸਨ ਵੱਲੋਂ ਸਾਡੀ ਪੁਲਿਸ ਸਹਾਇਤਾ ਦੀ ਲੋੜ ਪੈਂਦੀ ਹੈ, ਕਿ ਡਿਮੋਲੀਸ਼ਨ ਲਈ ਜੇ ਸਿਵਲ ਪ੍ਰਸ਼ਾਸਨ ਨੂੰ ਪੁਲਿਸ ਸਹਾਇਤਾ ਦੀ ਲੋੜ ਹੈ, ਉਸੇ ਤਹਿਤ ਇੱਕ ਭੋਰਸੀ ਰਾਜਪੂਤਾਂ ਪਿੰਡ ਹੈ ਜੀ ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ ਦਾ।
ਭਾਈ ਆਈਡੀ ਪਿੱਛੇ ਕਰ ਲੈਣਾ ਤੁਸੀਂ, ਆਈਡੀ ਉੱਤੇ ਆਈਡੀ ਰੱਖਣ ਡਈ। ਆਈਡੀਆਂ ਬਾਹਰ ਕਰ। ਉਹ ਆਈਡੀ ਉੱਤੇ ਕਰਨ ਡਿਆ ਯਾਰ, ਆਪਣੇ ਹੱਥ ਬਾਹਰ ਕਰ। ਉਹ ਸਾਰੀ ਆਈਡੀ ਉੱਤੇ ਰੱਖ ਲਈ।
ਇਹਦੇ 'ਚ ਜੀ ਇੱਕ ਰਣਜੋਤ ਸਿੰਘ ਨਾਂ ਦਾ ਵਿਅਕਤੀ ਹੈਗਾ, ਜਿਹਦੇ ਤੇ ਸੱਤ ਐਫ I R registered ਨੇ, ਪੰਜ ਐਨ ਡੀ ਪੀ ਐਸ ਦੇ ਐਫ ਆਈ ਆਰ ਉਸ 'ਤੇ ਆਲਰੇਡੀ ਰਜਿਸਟਰਡ ਨੇ।
ਆਈਡੀ ਨਹੀਂ ਆਉਂਦੀ, ਖੋਲ੍ਹਣੀ ਨਹੀਂ ਆਉਂਦੀ ਮੁੰਡੇ ਨੂੰ ਆਈਡੀ, ਮੈਂ ਕਰਾਂ ਦੱਸ? ਤੇਰੀ ਆਈਡੀ ਨਹੀਂ ਆਉਂਦੀ। ਗਾਂਹ ਹੋ ਜਾ।
ਇਹਦੇ ਫੈਮਿਲੀ 'ਚੋਂ ਜੀ ਚਾਰ ਲੋਕੀ ਬੈਡ ਕਰੈਕਟਰ ਬੀ ਸੀ ਨੇ ਤੇ ਉਹਨਾਂ ਦੇ ਘਰ 'ਚ ਪੰਚਾਇਤ ਨੇ ਲਿਖ ਕੇ ਦਿੱਤਾ ਜੀ ਕਿ ਇਹਨਾਂ ਨੇ ਛੱਪੜ 'ਚ ਜਿਹੜੀ ਹੈਗੀ ਹੈ ਏਰੀਆ ਨੂੰ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਤੇ ਇਹਨੂੰ ਇਹਦੇ ਇਹਦੇ 'ਚ ਸਾਨੂੰ ਕਬਜ਼ਾ ਛਡਾਇਆ ਜਾਵੇ। ਇਸੇ ਤਹਿਤ ਸਾਨੂੰ ਇਨਫੋਰਮੇਸ਼ਨ ਮਿਲੀ ਸਿਵਲ ਪ੍ਰਸ਼ਾਸਨ ਵੱਲੋਂ ਕਿ ਸਾਨੂੰ ਪੁਲਿਸ ਪ੍ਰੋਟੈਕਸ਼ਨ ਦੀ ਲੋੜ ਹੈ। ਉਸੇ ਤਹਿਤ ਜੀ ਅੱਜ ਅਸੀਂ ਪੁਲਿਸ ਪ੍ਰੋਟੈਕਸ਼ਨ ਦੇ ਦੇਣ ਲਈ ਅੱਜ ਇਸ ਪਿੰਡ 'ਚ ਰਣਜੋਤ ਸਿੰਘ ਨਾਂ ਦੇ ਵਿਅਕਤੀ ਦਾ ਘਰ ਦਾ ਜਿਹੜਾ ਕਬਜ਼ਾ ਛਡਾਉਣਾ ਹੈਗਾ ਏਰੀਆ ਦਾ, ਉਸ ਤਹਿਤ ਅਸੀਂ ਆਏ ਹਾਂ।
ਗਾਂਹ ਕਰ, ਉਹ ਕਿੱਥੇ ਕਰਨਾ? ਆਈਡੀ ਨਹੀਂ ਆਉਂਦੀ ਤੇਰੀ।
ਸਰ, ਨਸ਼ਿਆਂ ਕਰਕੇ ਕਾਰਵਾਈ ਹੋ ਰਹੀ ਜਾਂ ਕਬਜ਼ੇ ਕਰਕੇ ਕਾਰਵਾਈ ਕਿ ਸਾਂਝੀ ਕਾਰਵਾਈ ਨੂੰ ਕਹਿੰਦੇ ਆ ਜੀ ਇਹ?
ਸਰ, ਹੋਰ ਕਿਹੜੇ ਘਰ, ਹੋਰ ਵੀ ਜਗ੍ਹਾ ਤੇ ਕਾਰਵਾਈ ਕੀਤੀ ਜਾ ਰਹੀ?
ਦੇਖੋ ਜੀ, ਇਹ ਜਿਹੜਾ ਹੈਗਾ ਵਿਅਕਤੀ ਮੈਂ ਤੁਹਾਨੂੰ ਦੱਸਿਆ, ਇਹਦੇ ਖਿਲਾਫ ਪੰਜ ਐਨ ਡੀ ਪੀ ਐਸ ਦੇ ਮੁਕੱਦਮੇ ਆਲਰੇਡੀ ਦਰਜ ਨੇ।
ਹੱਲ ਆਈਡੀ ਨਹੀਂ ਆਉਂਦੀ, ਆਂਦੀ ਮੈਂ ਕਰਾਂ ਹੁਣ? ਉਹਨੇ ਆਈਡੀ ਗਾਂਹ ਜਾ ਤੂੰ ਕੀ ਕਰਨਾ?
ਇਹ ਯੁੱਧ ਇਹਦੇ ਇਹਦੇ ਫਾਦਰ ਤੇ ਜੀ ਚੌਦਾਂ ਐਫ I R
ਇਹਦੇ ਫਾਦਰ ਤੇ ਵੀ ਇਹਦੇ ਫਾਦਰ ਤੇ ਵੀ
ਹੱਲ ਹੁਣ ਆਈ।
ਰਜਿਸਟਰਡ ਨੇ, ਇਹਦੀ ਮਾਤਾ ਤੇ ਛੇ ਐਫ I R registered ਨੇ। ਇਹਨਾਂ ਨੇ ਪੂਰੇ ਟੱਬਰ ਨੇ ਸਾਰੀ ਉਮਰ ਕਾਲੀ ਕਮਾਈ ਕੀਤੀ ਹੈ। ਜਿਹੜਾ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੈ, ਉਸ ਦੇ ਤਹਿਤ ਵੱਡੀ ਕਾਰਵਾਈ ਹੋਈ ਹੈ ਜੀ ਕਿ ਜਿਹੜੇ ਇੱਦਾਂ ਦੇ ਕਾਲੇ ਧੰਦੇ ਵਿੱਚ ਲੱਗੇ ਹੋਏ ਨੇ ਤਮਾਮ ਉਮਰ ਤੋਂ, ਜਿਹੜੇ ਲੋਕੀ ਹੱਡ ਤੋੜ ਮਿਹਨਤਾਂ ਕਰਕੇ ਆਪਣੀ ਕਮਾਈ ਕਰਦੇ ਨੇ, ਦਸਾਂ ਨੌਹਾਂ ਦੀ ਕਮਾਈ ਕਰਦੇ ਨੇ, ਜਦੋਂ ਉਹਨਾਂ ਨੂੰ ਦਿਖਦਾ ਹੈ ਕਿ ਇਹ ਮਾੜੇ ਵਿਅਕਤੀ ਆਪਣੀਆਂ ਕਮਾਈਆਂ ਕਰ ਰਹੇ ਨੇ, ਜਦੋਂ ਹੁਣ ਉਹਨਾਂ ਦੇ ਜਿਹੜੀਆਂ ਡਿਮੋਲੀਸ਼ਨ ਸ਼ੁਰੂ ਹੋਈਆਂ ਨੇ ਤਾਂ ਆਮ ਲੋਕਾਂ 'ਚ ਪੂਰੀ ਜ਼ਿਆਦਾ ਸੈਟਿਸਫੈਕਸ਼ਨ ਵੀ ਹੁੰਦੀ ਹੈ ਅਤੇ ਜਿਹੜੇ ਮਾੜੇ ਵਿਅਕਤੀ ਕੰਮ ਕਰਦੇ ਨੇ ਉਹਨਾਂ ਨੂੰ ਵੀ ਇਹ ਮੈਸੇਜ ਜਾਂਦਾ ਹੈ ਕਿ ਦੇਖੋ, ਮਾੜੇ ਕੰਮ ਨਾ ਕਰੀਏ ਆਪਾਂ, ਕਿ ਜਿਹੜੀਆਂ ਆਪਾਂ ਮਿਹਨਤ ਇਹ ਮਾੜੇ ਕੰਮਾਂ ਨਾਲ ਜਿਹੜੀਆਂ ਕਮਾਈਆਂ ਕਰਕੇ ਆਪਣੀਆਂ ਕੋਠੀਆਂ ਸਾਰੇ ਮਹਿਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹ ਸਾਰੇ ਮਹਿਲ ਝੱਟ 'ਚ ਹੀ ਡਿੱਗ ਜਾਂਦੇ ਹੁੰਦੇ ਨੇ ਜੀ, ਕੋਈ ਜ਼ਿਆਦਾ ਸਮਾਂ ਨਹੀਂ
ਹੁਣ ਉੱਤੇ ਚੜ੍ਹਦਾ ਹੁਣ ਹੱਥ ਪਰਾਂ ਕਰਨਾ ਤੇਰਾ ਵਿੱਚ ਹੱਥ ਆਉਂਦਾ ਹੁੰਦਾ। ਚੱਲ ਉੱਪਰ ਨੂੰ ਮੈਂ ਕਰਾਂ ਆ ਵੇਲਾ।
ਸਰ, ਜਿਹੜੇ ਘਰ ਦੇ ਮੈਂਬਰ ਨੇ ਇਹਨਾਂ ਦੀ ਵੀ।
ਲੱਗਦਾ ਹੁੰਦਾ।